ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਹਾਂਜੀ, ਆ ਜਾਓ।
ਹਾਂਜੀ ਮਿੱਤਰ ਪਿਆਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਕੁਲਰੀਏ। ਤੁਹਾਨੂੰ ਦਿਖਾ ਰਹੇ ਹਾਂ ਮਾਡਰਨ ਟਾਈਪ ਮਕਾਨ ਪਿੰਡ ਵਾਲਿਆਂ ਵਾਸਤੇ, ਤੇ ਪਿੰਡ ਵਾਲਿਆਂ ਵਾਸਤੇ ਖੁੱਲਾ ਡੁੱਲਾ ਵੀ ਹੈ ਪੂਰਾ, ਜਿਵੇਂ ਆਪਾਂ ਕਹਿ ਦਈਏ। ਅਹ ਜਿਵੇਂ ਤੁਸੀਂ ਦੇਖ ਸਕਦੇ ਹੋ ਕਾਰਪੋਰਚ ਘੱਟੋ ਘੱਟ ਤੁਸੀਂ ਇਹ ਮੰਨ ਕੇ ਚੱਲੋ ਵੀ ਪੰਦਰਾਂ ਤੋਂ ਸੋਲਾਂ ਫੁੱਟ ਦੀ ਚੌੜਾਈ ਹੈ। ਦੋ ਗੱਡੀਆਂ ਜਾਂ ਟਰੈਕਟਰ ਤੇ ਗੱਡੀ ਦੋਨੇ ਇਕੱਠੀਆਂ ਲੱਗ ਸਕਦੀਆਂ ਨੇ। ਤੇ ਇਹ ਮਕਾਨ ਦੇ ਵਿੱਚ ਤਿੰਨ ਰੂਮ ਲੱਗੇ ਹੋਏ ਆ, ਦੋ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਆ, ਪਲੱਸ ਸਟੋਰ, ਲੋਬੀ, ਪੂਰਾ ਖੁੱਲਾ ਡੁੱਲਾ ਮਕਾਨ ਆ ਜਿਵੇਂ ਪਿੰਡਾਂ ਵਾਲਾ ਜਿਵੇਂ ਆਪਾਂ ਕਹਿ ਦਈਏ। ਅੱਜ ਤੁਹਾਨੂੰ ਦਿਖਾਉਣੇ ਆ ਅੰਦਰ। ਆ ਪਹਿਲਾਂ ਤੁਸੀਂ ਕਾਰਪੋਰਚ ਦੇਖ ਸਕਦੇ ਹੋ, ਉਸ ਤੋਂ ਬਾਅਦ ਦੇ ਵਿੱਚ ਆ ਦੇਖੋ ਜੀ ਲੋਬੀ। ਲੋਬੀ ਪੂਰੀ ਖੁੱਲੀ ਡੁੱਲੀ ਹੈ ਜਮਾਂ ਨਾ, ਅਠਾਈ ਅ, ਅਠਾਈ ਫੁੱਟ ਲੰਬਾਈ ਦੇ ਵਿੱਚ ਆ ਜਿਹੜੀ ਲੋਬੀ ਆ ਇਹ। ਤੇ ਨਾਲ ਲੱਗਦੇ ਦੋ ਇੱਧਰ ਆ ਗਏ ਜੀ ਇਹ ਰੂਮ, ਰੂਮਾਂ ਦੇ ਨਾਲ ਆ ਗਿਆ ਇੱਧਰ ਹੀ ਪੂਜਾ ਰੂਮ, ਤੇ ਅੰਦਰਲੇ ਪਾਸੇ ਸਟੋਰ ਲੱਗਿਆ ਹੋਇਆ ਨਾਲ। ਅੰਦਰਲੇ ਪਾਸੇ ਵੀ ਦਿਖਾਓ ਜੀ, ਆ ਜਾਓ ਇੱਧਰ ਮਾੜਾ ਜਿਹਾ। ਇਹ ਆ ਗਿਆ ਜੀ ਬੈੱਡਰੂਮ। ਬੈੱਡਰੂਮ ਦੇ ਆ ਨਾਲ ਲੱਗਦੀ ਅਟੈਚ ਸਟੋਰ ਹੈ। ਸਟੋਰ ਵੀ ਪੂਰਾ ਖੁੱਲਾ ਡੁੱਲਾ ਜਮਾਂ ਐਨ, ਤੁਸੀਂ ਦੇਖ ਰਹੇ ਹੋ। ਤੇ ਬਾਕੀ ਜਿਵੇਂ ਇੰਸਟਾਗ੍ਰਾਮ ਦੇ ਉੱਪਰ ਮੈਸੇਜ ਕਰਦੇ ਰਹਿੰਦੇ ਜਿਹੜੇ ਅਹ ਮਿੱਤਰ ਪਿਆਰੇ ਜੁੜੇ ਹੋਏ ਨੇ ਆਪਣੇ ਨਾਲ, ਉਹ ਕਹਿੰਦੇ ਆ ਵੀ ਸੀ ਸਿਨਰੀਆਂ ਨੇ ਜਾਂ ਇਹ ਫੋਟੋਆਂ ਨੇ, ਤੇ ਆਪਣੇ ਪ੍ਰੋਪਰ ਡਿਜ਼ਾਈਨ ਬਣੇ ਹੋਏ ਨੇ ਸਾਰੇ। ਜਿੰਨੇ ਵੀ ਪ੍ਰੋਜੈਕਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਬਣੇ ਹੋਏ ਨੇ। ਤੇ ਆਪਾਂ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ, ਆਜੋ, ਕਿੱਥੋਂ ਮੈਪ ਤਿਆਰ ਕਰਵਾਇਆ ਹੈਗਾ। ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਸਰ, ਤੁਸੀਂ ਦੱਸੋ?
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਵਧੀਆ। ਬਾਈ
ਹਾਂਜੀ ਹਾਂਜੀ, ਦੱਸੋ ਸਰ।
ਹਾਂਜੀ ਬਾਈ, ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਪੁੱਛਣਾ ਚਾਹਾਂਗੇ ਵੀ ਜਿਹੜਾ ਇਹ ਮਕਾਨ ਤੁਸੀਂ ਬਣਾਇਆ ਹੈ, ਇਹਦੀ ਮੈਪਿੰਗ ਕਿੱਥੋਂ ਕਰਵਾਈ ਹੈ?
ਹਾਂਜੀ, ਆਪਣਾ ਜੀ ਆਰਕੀਟੈਕਟ ਮਨਪ੍ਰੀਤ ਬਰੇਟਾ ਹੈਗਾ, ਉਹਨਾਂ ਤੋਂ ਕਰਵਾਇਆ ਸੀਗਾ ਜੀ।
ਅੱਛਾ ਜੀ, ਅੱਛਾ, ਉੱਥੋਂ ਕਰਵਾਇਆ ਤਿਆਰ।
ਹਾਂਜੀ ਹਾਂਜੀ।
ਨਕਸ਼ਾ ਬਾਈ ਜੀ ਬਹੁਤ ਸੋਹਣਾ ਬਣਿਆ ਮੈਨੂੰ ਲੱਗਦਾ ਨਾ, ਹਨਾ?
ਸ਼ੁਕਰੀਆ ਜੀ। ਹਾਂਜੀ ਹਾਂਜੀ।
ਤੇ ਜਿਵੇਂ ਆਪਾਂ ਦੇਖ ਰਹੇ ਹਾਂ ਪੂਰਾ ਖੁੱਲਾ, ਜਿਵੇਂ ਆਪਾਂ ਪਿੰਡ ਵਾਲੇ ਜੇ ਕਹਿੰਦੇ ਕਹਿੰਦੇ ਹੁੰਦੇ ਆ ਨਾ ਵੀ ਭਾਈ ਮਕਾਨ ਖੁੱਲਾ ਚਾਹੀਦਾ, ਭੀੜਾ ਜਿਹਾ ਨਾ ਹੋਵੇ, ਜਿਵੇਂ ਸ਼ਹਿਰ ਦੇ ਵਿੱਚ ਹੁੰਦੇ ਆ, ਅਗਲਾ ਕਹਿੰਦਾ ਸਾਹ ਘੁੱਟਦਾ ਸਾਡਾ ਤਾਂ ਜੀ।
ਹਾਂਜੀ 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 ਹਾਂਜੀ। ਹੂੰ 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 ਹੂੰ। ਹਾਂਜੀ ਹਾਂ।
ਉਹ ਪਿੰਡਾਂ ਵਾਲਾ ਮਤਲਬ ਕਿ ਮਕਾਨ ਪੂਰਾ ਵਧੀਆ ਜਮਾਂ ਨਾ ਮਾਡਰਨ ਟਾਈਪ, ਹਨਾ?
ਹਾਂਜੀ ਹਾਂਜੀ, ਮੈਂ ਵੀ ਇਹੀ ਚੀਜ਼ ਦੇਖ ਕੇ ਹੀ ਕਰਵਾਇਆ ਗਾ, ਕਿਉਂਕਿ ਹੁਣ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਵੀ ਛੋਟੇ ਛੋਟੇ ਕਮਰੇ ਹੁੰਦੇ ਨੇ, ਮਤਲਬ ਰਹਿਣਾ ਥੋੜ੍ਹਾ ਔਖਾ, ਦਮ ਦਮ ਦਾ ਘੁੱਟਦਾ ਹੈਗਾ।
ਹਾਂ, ਦਮ ਜਿਹਾ ਘੁੱਟਦਾ ਮਤਲਬ ਪਿੰਡਾਂ ਵਾਲਿਆਂ ਦਾ ਦਮ ਜਿਹਾ ਘੁੱਟਦਾ ਹੈ।
ਹਾਂ, ਹੁਣ ਇੱਥੇ ਆਉਂਦੇ ਹਾਂ, ਰਿਸ਼ਤੇਦਾਰ ਆਉਂਦੇ ਨੇ, ਵਧੀਆ ਖੁੱਲ੍ਹੇ ਢੰਗ ਨਾਲ ਰਹਿੰਦੇ ਨੇ, ਜਿੱਥੇ ਜੀਅ ਕਰਦਾ ਉੱਥੇ ਬਹਿੰਦੇ ਨੇ, ਮਤਲਬ ਮਤਲਬ ਫੀਲਿੰਗ ਵਧੀਆ ਆਉਂਦੀ ਹੈਗੀ ਪੂਰੀ।
ਹਾਂ ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਦਿੱਕਤ ਕੋਈ ਨਹੀਂ ਆ ਰਹੀ ਹੈਗੀ, ਹਨਾ?
ਨਹੀਂ ਨਹੀਂ, ਪੂਰਾ ਐਸ਼।
ਵੀ ਜਿਵੇਂ ਆਪਾਂ ਭੀੜ ਭੜੱਕੇ ਵਾਲੀ ਥਾਂ ਨਹੀਂ ਹੈਗੀ, ਹਨਾ?
ਹੂੰ ਹੂੰ ਹੂੰ।
ਪੂਰਾ ਖੁੱਲਾ ਡੁੱਲਾ ਮਕਾਨ ਹੈਗਾ।
ਹਾਂਜੀ ਹਾਂਜੀ। ਹਾਂਜੀ।
ਅੱਛਾ ਜੀ। ਹਾਂਜੀ ਬਾਈ ਜੀ, ਜੇ ਆਪਾਂ ਇਹਦੀ ਬਜਟ ਦੀ ਗੱਲ ਕਰੀਏ, ਬਜਟ ਕਿੰਨਾ ਕੁ ਰਿਹਾ ਤੁਹਾਡਾ ਤਾਂ ਮਕਾਨ ਦਾ?
ਇਹ 'ਤੇ ਤਕਰੀਬਨ ਪੰਦਰਾਂ ਕੁ ਲੱਖ ਰੁਪਇਆ ਆ ਗਿਆ ਸੀ ਖਰਚੇ ਜੀ।
ਪੰਦਰਾਂ ਲੱਖ ਰੁਪਏ ਲੱਗ।
ਹਾਂਜੀ।
ਅੱਛਾ, ਤੇ ਆਰਕੀਟੈਕਟ ਵੱਲੋਂ ਕੋਈ ਦਿੱਕਤ?
ਨਹੀਂ, ਬਹੁਤ ਵਧੀਆ ਬੰਦਾ ਹੈਗਾ, ਮਤਲਬ ਇੱਕ ਫੋਨ 'ਤੇ ਦੋ ਗੇੜੇ ਮਾਰਦਾ ਸੀ ਬਾਈ ਦਿਨ ਦੇ ਵਿੱਚ, ਜਿੰਨਾ ਟਾਈਮ ਮਕਾਨ ਕੰਪਲੀਟ ਨਹੀਂ ਹੋਇਆ ਉਹਨੇ ਮਤਲਬ ਗੇੜੇ 'ਤੇ ਗੇੜਾ ਰੱਖਿਆ ਵੀ ਕੋਈ ਕਮੀ ਪੇਸ਼ੀ ਨਾ ਹੋਵੇ, ਮਿਸਤਰੀ ਨੂੰ ਕਹਿ ਕਹਾ ਕੇ ਮਤਲਬ ਇਕੱਲੀ ਇਕੱਲੀ ਚੀਜ਼ ਦਾ ਉਹਨਾਂ ਨੇ ਵਿਉਂਤ ਨਾਲ ਕਰਵਾਇਆ ਹੈਗਾ।
ਹੂੰ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਬਹੁਤ ਬਹੁਤ ਧੰਨਵਾਦ ਬਾਈ ਦਾ ਉਹਦਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਇੱਕ ਨਾ ਆਪਾਂ ਤੁਰ ਫਿਰ ਕੇ ਦੇਖਦੇ ਹਾਂ ਮਾੜਾ ਜਿਹਾ, ਦਿਖਾਓ ਸਾਨੂੰ, ਹਨਾ?
ਹਾਂਜੀ ਸਰ, ਆਓ ਜੀ।
ਇਹਦੇ ਵਿੱਚ ਬਣਾਇਆ ਕੀ ਕੁਛ ਹੈ? ਵੈਸੇ ਤਾਂ ਰੂਮ ਆਪਾਂ ਦਿਖਾਤੇ, ਤੇ ਇਹ ਰੂਮ ਤੋਂ ਬਿਨਾਂ ਕੋਈ ਹੋਰ ਫੈਸਿਲਿਟੀ ਤੁਹਾਨੂੰ ਜਿਹੜੀ ਕੋਈ ਵਧੀਆ ਲੱਗ ਰਹੀ ਹੈ ਜੀ?
ਜਿਵੇਂ ਆਪਣਾ ਵਾਸ਼ਰੂਮ ਹੈ ਜੀ, ਇਹ ਦੇਖੋ, ਮਤਲਬ ਸਿੰਗਲ ਵਾਸ਼ਰੂਮ ਨਹੀਂ ਹੈ, ਡਬਲ ਵਾਸ਼ਰੂਮ ਆ ਗਿਆ ਜੀ ਪੂਰਾ ਜੀ।
ਹੋਰ ਕੀ ਕੁਛ ਹੈ ਇਹਦੇ ਵਿੱਚ? ਠੀਕ ਹੈ ਜੀ, ਦਿਖਾਓ। ਠੀਕ ਹੈ, ਮਤਲਬ ਹਾਂ, ਵਾਸ਼ਰੂਮ ਬਹੁਤ ਵਧੀਆ ਬਣਿਆ ਹੋਇਆ ਹੈਗਾ, ਪੂਰਾ ਖੁੱਲ੍ਹਾ ਡੁੱਲਾ ਨਾ।
ਮਤਲਬ ਦੇਖ ਲਓ ਕਿੰਨਾ ਖੁੱਲ੍ਹਾ ਏਰੀਆ ਇਹਦਾ ਵਾਸ਼ਰੂਮ ਦਾ ਜੀ। ਇੱਕ ਵਾਸ਼ਰੂਮ ਇੱਧਰ ਦੀ ਸਾਈਡ ਆ ਜੀ।
ਅੱਛਾ, ਡਬਲ ਆ ਗਿਆ ਜੀ।
ਹਾਂਜੀ
ਠੀਕ ਹੈ, ਇੱਕ ਇੱਧਰ ਆ ਗਿਆ ਜੀ।
ਹਾਂਜੀ
ਓਕੇ, ਇਹ ਦੋ ਬਾਥਰੂਮ ਆ ਗਏ।
ਹਾਂਜੀ।
ਅੱਛਾ, ਬਣਿਆ ਹੋਇਆ ਇਕੱਲਾ ਗਰਾਊਂਡ ਫਲੋਰ ਹੀ ਹੈ ਹਨਾ?
ਹਾਂਜੀ, ਗਰਾਊਂਡ ਫਲੋਰ ਬਣਿਆ, ਇਕੱਲੀ ਪੌੜੀ ਪੌੜੀ ਉੱਪਰ ਉਹ ਕੀਤੀ ਹੈ ਛੱਤੀ ਜੀ, ਮਤਲਬ ਉੱਪਰ ਕੁਛ ਨਹੀਂ ਬਣਾਇਆ ਹੈਗਾ ਜੀ।
ਠੀਕ ਹੈ, ਠੀਕ ਹੈ।
ਅੱਗੇ ਪਲੈਨਿੰਗ ਚੱਲ ਰਹੀ ਹੈ।
ਅੱਛਾ, ਤੇ ਉਸ ਤੋਂ ਬਾਅਦ ਦੇ ਵਿੱਚ ਰਸੋਈ।
ਹਾਂਜੀ। ਇੱਧਰ ਆਪਣਾ ਜੀ ਰਸੋਈ ਆ ਗਈ ਜੀ, ਖੁੱਲ੍ਹੀ ਡੁੱਲੀ ਰਸੋਈ ਹੈ, ਮਤਲਬ ਕੋਈ ਪ੍ਰੋਗਰਾਮ ਹੋਵੇ, ਮਤਲਬ ਇੱਕ ਦੂਜੇ ਦੇ ਵਿੱਚ ਨਹੀਂ ਵੱਜਦਾ ਬੰਦਾ, ਮਤਲਬ ਆਰਾਮਦਾਰੀ ਨਾਲ ਕੰਮ ਕਰ ਸਕਦਾ ਹੈ ਕੋਈ।
ਹਾਂਜੀ, ਹਾਂ ਹਾਂ ਹਾਂ, ਆਰਾਮਦਾਰੀ ਨਾਲ ਹਨਾ, ਵੀ ਨਹੀਂ ਤਾਂ ਆਮ ਦੇਖਿਆ ਆਪਾਂ ਵਿੱਚ ਵੱਜਦੇ ਫਿਰਦੇ ਹਾਂ, ਰਸੋਈ ਛੋਟੀ ਜਿਹੀ ਹੁੰਦੀ ਹੈ ਨਾ, ਭੀੜੀ ਜੀ ਹਨਾ, ਸਮਾਨ ਵੀ ਡੁੱਲਣ ਦਾ ਖਤਰਾ ਰਹਿੰਦਾ ਜਿਵੇਂ।
ਹਾਂਜੀ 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 ਹਾਂ। ਮਤਲਬ ਪਿੰਡਾਂ ਵਾਲੀ ਕੰਮ ਆਪਣਾ ਐ ਖੁੱਲ੍ਹਾ ਡੁੱਲਾ ਆਪਣਾ, ਆਪਾਂ ਨੂੰ ਸ਼ੌਕ ਹੈ ਵੀ ਕੋਈ ਵੀ ਚੀਜ਼ ਹੋਵੇ ਖੁੱਲ੍ਹੀ ਡੁੱਲੀ ਰੱਖਣੀ ਆਪਾਂ ਨੇ।
ਹਾਂ, ਆਮ ਮਤਲਬ ਜਿਹੜੇ ਪਿੰਡਾਂ ਵਾਲਿਆਂ ਦਾ ਕੰਮ ਹੈ ਇਹੀ ਹੈ ਅਸਲ ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਮਿਲ ਕੇ ਬਾਈ ਜੀ ਬਹੁਤ ਵਧੀਆ ਲੱਗਿਆ। ਠੀਕ ਹੈ, ਧੰਨਵਾਦ।
ਸ਼ੁਕਰੀਆ ਸਰ।
ਇਹ ਸੀਗਾ ਮਿੱਤਰੋ ਆਪਣਾ ਮਾਡਰਨ ਟਾਈਪ ਮਕਾਨ ਪਿੰਡ ਵਾਲਿਆਂ ਵਾਸਤੇ ਸਪੈਸ਼ਲ ਖੁੱਲ੍ਹਾ ਡੁੱਲਾ। ਜਿਵੇਂ ਤੁਸੀਂ ਦੇਖਿਆ, ਤੁਹਾਨੂੰ ਅੰਦਰੋਂ ਵੀ ਅੰਦਰਲੀ ਲੁੱਕ ਸਾਰੀ ਦਿਖਾਤੀ। ਤੇ ਜਿੰਨੇ ਵੀ ਪ੍ਰੋਜੈਕਟ ਆਪਣੇ ਬਣੇ ਹੋਏ ਆ ਸਾਰੇ ਤਕਰੀਬਨ ਜਿੰਨੇ ਆਨਲਾਈਨ ਕੀਤੇ ਹੋਏ ਆ ਇੰਸਟਾਗ੍ਰਾਮ ਦੇ ਉੱਪਰ, YouTube ਤੇ, Facebook ਤੇ ਜਿੰਨੇ ਵੀ ਰੀਲਾਂ ਸ਼ਾਰਟ ਤੇ ਜਾਂ ਫਿਰ ਫੇਸਬੁੱਕ ਦੇ ਉੱਪਰ ਰੀਲਾਂ ਪਾਈਆਂ ਹੋਈਆਂ ਨੇ ਆਪਾਂ ਨੇ, ਉਹ ਸਾਰੇ ਪ੍ਰੋਜੈਕਟ ਆਪਣੇ ਆਲਰੇਡੀ ਬਣੇ ਹੋਏ ਨੇ ਸੋਸ਼ਲ ਮੀਡੀਆ ਦੇ ਉੱਪਰ ਜਿੰਨੇ ਵੀ ਚੱਲ ਰਹੇ ਨੇ। ਸੋ ਕਿਰਪਾ ਕਰਕੇ ਜਿਹੜੇ ਗਲਤ ਕਮੈਂਟ ਨਾ ਕਰਿਆ ਕਰੋ, ਕਿਉਂਕਿ ਸਿਨਰੀਆਂ ਨਹੀਂ ਹੈਗੀਆਂ। ਜਿਵੇਂ ਆਪਾਂ ਕਾਫੀ ਕਮੈਂਟ ਆਏ ਸਾਨੂੰ, ਉਹ ਕਹਿੰਦੇ ਵੀ ਸਿਨਰੀਆਂ ਬਣੀਆਂ ਹੋਈਆਂ ਨੇ। ਸਿਨਰੀਆਂ ਨਹੀਂ ਹੈਗੀਆਂ, ਕੋਈ ਫੋਟੋ ਨਹੀਂ ਹੈਗੀਆਂ ਜੀ। ਇਹ ਸਾਰੇ ਪ੍ਰੋਜੈਕਟ ਆਲਰੇਡੀ ਬਣੇ ਹੋਏ ਨੇ। ਤੇ ਸਾਡੇ ਹੋਰ ਨਵੇਂ-ਨਵੇਂ ਪ੍ਰੋਜੈਕਟ ਦੇਖਣ ਵਾਸਤੇ ਜਿਹੜਾ ਸਾਡਾ YouTube channel ਆ ਉਹਨੂੰ ਸਬਸਕ੍ਰਾਈਬ ਕਰੋ ਜੀ, ਤੇ Facebook page ਨੂੰ ਕਰੋ ਫੋਲੋ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। Thank you ਜੀ।